ਜਿੰਨੇ ਦੇਣ ਜੋਗੇ ਉਨੇ ਦੇਣੇ, ਤੈਨੂੰ ਵੱਧ ਨਹੀਂ ਦੇਣੇ।
ਕਿੰਨੇ ਦੇ ਸਕਦੇ ਜੇ?
ਤੂੰ ਕਿੰਨੇ ਆਂਦਾ ਵਾ ਦੱਸ।
ਇਹ ਤਸਵੀਰਾਂ ਨੇ ਪਿੰਡ ਦੀਨੇਵਾਲਾ ਦੀਆਂ। ਇਹ ਜੋ ਤਸਵੀਰਾਂ ਵਿੱਚ ਤੁਸੀਂ ਸ਼ਖਸ ਵੇਖ ਰਹੇ ਹੋ, ਇਹ ਹੀਰ ਕੇ ਗੁੱਜਰ ਮੀਆਂ ਜੀ ਨੇ, ਜਿਹੜੇ ਕਿ ਡੇਅਰੀ ਫਾਰਮ ਚਲਾਉਂਦੇ ਨੇ। ਪਿਛਲੇ ਦਿਨੀ ਬਾਬਾ ਰਤਨਦੇਵ ਸੇਵਾ ਸੰਸਥਾ ਵਾਲਿਆਂ ਨੇ ਜਿੱਥੇ ਇਹਨਾਂ ਨੇ ਕੁਝ ਹੋਰ ਲੋਕ ਮੁਫਤ ਵਿੱਚ ਆਪਣੇ ਡੰਗਰਾਂ ਦੀ ਸੇਵਾ ਸੰਭਾਲ ਵਾਸਤੇ ਰੱਖੇ ਹੋਏ ਸਨ, ਜਾਂ ਕਹਿ ਲਈਏ ਕਿ ਇਹਨਾਂ ਨੇ ਗੁਲਾਮ ਬਣਾ ਕੇ ਰੱਖੇ ਹੋਏ ਸਨ, ਉਹਨਾਂ ਦੇ ਵਿੱਚੋਂ ਹੀ ਇੱਕ ਉੱਤਰਾਖੰਡ ਦੇ ਰਹਿਣ ਵਾਲਾ ਨੌਜਵਾਨ ਸੀ, ਜਿਹੜਾ ਕਿ ਸੰਸਥਾ ਵਾਲਿਆਂ ਨੇ ਇਹਨਾਂ ਤੋਂ ਛੁਡਵਾਇਆ। ਜਿਸ ਵਕਤ ਇਹਨਾਂ ਦੇ ਕੋਲੋਂ ਉਕਤ ਨੌਜਵਾਨ ਨੂੰ ਲੈ ਕੇ ਸੰਸਥਾ ਵਾਲੇ ਪਿੰਡ ਦੀਨੇਵਾਲਾ ਦੇ ਵਿੱਚ, ਜਿਸ ਪਿੰਡ ਦੇ ਵਿੱਚ ਇਹ ਹੀਰ ਗੁੱਜਰਾਂ ਦਾ ਪਰਿਵਾਰ ਰਹਿੰਦਾ ਹੈ, ਜਦੋਂ ਉੱਥੇ ਪੰਚਾਇਤ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਦੇ ਦੌਰਾਨ ਹੀ ਇਹਨਾਂ ਨੇ ਆਖਿਆ ਕਿ ਉਹ ਇੱਕ ਲੱਖ ਰੁਪਈਆ ਇਸ ਨੌਜਵਾਨ ਦੀ ਮਿਹਨਤ ਦਾ ਦੇ ਦੇਣਗੇ। ਇਸ ਦੇ ਬਾਬਤ ਸੰਸਥਾ ਵਾਲਿਆਂ ਨੇ ਕਿਹਾ ਕਿ ਜੇਕਰ ਇਸ ਨੌਜਵਾਨ ਦਾ ਪਰਿਵਾਰ ਮਿਲ ਜਾਂਦਾ ਹੈ ਤਾਂ ਉਹ ਰਕਮ ਉਸ ਪਰਿਵਾਰ ਨੂੰ ਦੇ ਦਿੱਤੀ ਜਾਵੇਗੀ, ਨਹੀਂ ਤਾਂ ਉਹ ਰਕਮ ਇਸੇ ਹੀ ਪਿੰਡ ਦੇ ਵਿੱਚ ਸੰਗਤ ਦੇ ਹਵਾਲੇ ਕਰ ਦਿੱਤੀ ਜਾਵੇਗੀ। ਪਿੰਡ ਵਾਲੇ ਜੋ ਮਰਜ਼ੀ ਉਸ ਪੈਸਿਆਂ ਦਾ ਕਰਨ। ਪਰ ਗੱਲ ਇੱਥੇ ਹੀ ਨਹੀਂ ਰੁਕੀ। ਜਦੋਂ ਇਸ ਤੋਂ ਬਾਅਦ 'ਚ ਇਹਨਾਂ ਹੀਰ ਗੁੱਜਰ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਤਾਂ ਭਾਈ ਜਗਜੀਤ ਸਿੰਘ ਵੱਲੋਂ ਜੋ ਕਿ ਉਕਤ ਨੌਜਵਾਨ ਦੀ ਜੋ ਵੀ ਰਕਮ ਬਣਦੀ ਹੈ ਉਹ ਦਿੱਤੀ ਜਾਵੇ ਇਹ ਕਿਹਾ ਗਿਆ, ਤਾਂ ਇਹ ਪਰਿਵਾਰ ਆਨਾਕਾਨੀ ਕਰਨ ਲੱਗਾ। ਇਸ ਦੇ ਦੌਰਾਨ ਹੀ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਲਿਖਵਾਉਣ ਵਾਸਤੇ ਭਾਈ ਜਗਜੀਤ ਸਿੰਘ ਉੱਥੇ ਗਏ ਤਾਂ ਪੁਲਿਸ ਨੇ ਵੀ ਪਹਿਲਾਂ ਗੱਲ ਅਣਸੁਣੀ ਕਰ ਦਿੱਤੀ। ਤਾਂ ਇਸ ਦੇ ਦੌਰਾਨ ਹੀ ਅਚਾਨਕ ਉਸੇ ਵਕਤ, ਜਾਂ ਆਖ ਲਈਏ ਕਿ ਇੱਕ ਪ੍ਰਮਾਤਮਾ ਦਾ ਹੀ ਚਮਤਕਾਰ ਸੀ, ਕਿ ਉੱਤਰਾਖੰਡ ਦੇ ਖਾਨਪੁਰ ਦੇ ਵਿਧਾਇਕ ਉਮੇਸ਼ ਕੁਮਾਰ, ਜਿਹੜੇ ਕਿ ਉਸ ਏਰੀਏ ਦੇ ਵਿੱਚ ਉੱਥੇ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਇਸ ਨੌਜਵਾਨ ਬਾਬਤ ਵੀਡੀਓ ਵੇਖੀ ਸੀ ਤਾਂ ਉਹਨਾਂ ਦਾ ਫੋਨ ਆ ਜਾਂਦਾ ਹੈ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਚੁੱਕੀ ਸੀ ਇਸ ਨੌਜਵਾਨ ਦੀ। ਤਾਂ ਉਸ ਵਿਧਾਇਕ ਨੇ ਜਦੋਂ ਇੱਧਰ ਪੰਜਾਬ ਦੇ ਉਕਤ ਥਾਣੇ ਵਾਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਪਰਚਾ ਦਰਜ ਕੀਤਾ। ਇਸ ਤੋਂ ਬਾਅਦ 'ਚ ਇੱਕ ਹੋਰ ਜਿਹੜੀ ਖਾਸ ਗੱਲ ਵੇਖਣ ਨੂੰ ਮਿਲੀ ਕਿ ਜਦੋਂ ਉਕਤ ਨੌਜਵਾਨ ਦਾ ਪਰਿਵਾਰ ਉਸ ਨੂੰ ਲੈਣ ਵਾਸਤੇ ਪੰਜਾਬ ਦੇ ਵਿੱਚ ਪਹੁੰਚਦਾ ਹੈ ਤਾਂ ਪਹਿਲਾਂ ਤਾਂ ਭੈਣ, ਮਾਂ ਅਤੇ ਬਾਪ ਕਾਫੀ ਦੇਰ ਰੋਂਦੇ ਰਹੇ, ਕਿਉਂਕਿ ਇਹ ਨੌਜਵਾਨ ਪਿਛਲੇ ਸਤਾਰਾਂ ਸਾਲ ਤੋਂ ਗੁੰਮ ਸੀ ਅਤੇ ਆਪਣੇ ਚਿਰਾਂ ਬਾਅਦ ਮਿਲੇ ਪੁੱਤਰ ਨੂੰ ਵੇਖ ਕੇ ਜਿੱਥੇ ਖੁਸ਼ੀ ਹੋ ਰਹੀ ਸੀ, ਉੱਥੇ ਉਹਨਾਂ ਨੂੰ ਇਸ ਗੱਲ ਦਾ ਦੁੱਖ ਵੀ ਬਹੁਤ ਜ਼ਿਆਦਾ ਸੀ ਕਿ ਉਹਨਾਂ ਦੇ ਪੁੱਤਰ ਨੂੰ ਕਿਵੇਂ ਗੁਲਾਮ ਬਣਾ ਕੇ ਤਸ਼ੱਦਦ ਕੀਤਾ ਗਿਆ, ਉਸ ਨੂੰ ਕਿਹੋ ਜਿਹੀਆਂ ਥਾਵਾਂ ਦੇ ਉੱਪਰ ਸੌਣ ਲਈ ਰੱਖਿਆ ਗਿਆ, ਇਹ ਕਹਿਣ ਤੋਂ ਬਾਹਰ ਏ। ਉਸ ਤੋਂ ਬੇਤਹਾਸ਼ਾ ਕੰਮ ਕਰਵਾਇਆ ਗਿਆ। ਜਦੋਂ ਭਾਈ ਜਗਜੀਤ ਸਿੰਘ ਬਾਬਾ ਰਤਨਦੇਵ ਸੇਵਾ ਸੰਸਥਾ ਵਾਲਿਆਂ ਨੇ ਇਸ ਨੌਜਵਾਨ ਨੂੰ ਤੇ ਇਸ ਦੀ ਭੈਣ, ਇਸ ਦੀ ਮਾਤਾ ਤੇ ਇਸ ਦੇ ਪਿਤਾ ਨੂੰ ਲੈ ਕੇ ਉਹ ਉਕਤ ਮੀਏ ਕੋਲ ਗਏ ਤਾਂ ਭਾਈ ਇਹਨਾਂ ਦੀ ਜਿਹੜੀ ਜੋ ਤੁਸੀਂ ਜ਼ਬਾਨ ਕੀਤੀ ਹੈ ਉਹ ਰਕਮ ਦਿਓ।
ਤਾਂ ਉਹ ਇਹਨਾਂ ਦੀ ਮਜ਼ਦੂਰੀ ਭਾਈ ਦਿਓ, ਤਾਂ ਉਹ ਅੱਗੋਂ ਉਹਨਾਂ ਨਾਲ ਕਾਫੀ ਜ਼ਿਆਦਾ ਬਦਸਲੂਕੀ ਕਰਨ ਲੱਗੇ ਤੇ ਉਸ ਤੋਂ ਬਾਅਦ 'ਚ ਉਹ ਪਰਿਵਾਰ ਬਾਬਾ ਰਤਨ ਦੇਵ ਸੇਵਾ ਸੰਸਥਾ ਕੋਲ ਵਾਪਸ ਮੁੜ ਆਇਆ।
ਹਾਂਜੀ, ਇੰਨੇ ਪਿੰਡ ਦੇ ਬੰਦਿਆਂ ਨੂੰ ਤੁਸੀਂ ਝੂਠੇ ਪਾ ਰਹੇ ਜੇ। ਭਲਾ ਕਾਹਦਾ ਕੀਤਾ? ਮੈਂ ਵੀ ਭਲਾ ਕਰਦਾ, ਮੇਰੇ ਵੀ ਬੁਲਾਵਾ ਕਰਵਾ ਦੇ ਤਿੰਨ ਸਾਲ।
ਇਸ ਤੋਂ ਬਾਅਦ 'ਚ ਇਸ ਮੀਆਂ ਨੇ ਜਿਵੇਂ ਕਿ ਇਸ ਨੌਜਵਾਨ ਦੇ ਨਾਲ ਹੋਰ ਨੌਜਵਾਨਾਂ ਨੂੰ ਵੀ ਕਾਫੀ ਸਮੇਂ ਤੋਂ ਰੱਖਿਆ ਹੋਇਆ ਸੀ, ਜਦੋਂ ਭਾਈ ਜਗਜੀਤ ਸਿੰਘ ਨੇ ਪੈਸਿਆਂ ਬਾਬਤ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਕਹਿ ਲਈਏ ਕਿ ਜਦੋਂ ਇਸ ਮੀਆਂ ਜੀ ਦਾ ਭਾਈ ਜਗਜੀਤ ਸਿੰਘ ਨੂੰ ਫੋਨ ਆਇਆ ਤਾਂ ਇਹਨਾਂ ਨੇ ਸੰਸਥਾ ਵਾਲਿਆਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਤਾਂ ਵੇਖੋ ਕੀ ਗੱਲਬਾਤ ਹੋਈ। ਇਹ ਸਾਰੀ ਗੱਲਬਾਤ ਇਹਨਾਂ ਦੀ ਰਿਕਾਰਡਿੰਗ ਹੋ ਚੁੱਕੀ ਸੀ, ਜਿਹੜੀ ਕਿ ਭਾਈ ਜਗਜੀਤ ਸਿੰਘ ਉਹਨਾਂ ਨੇ ਇਸ ਤੋਂ ਬਾਅਦ ਚ ਵਾਇਰਲ ਕੀਤੀ। ਆਓ ਸੁਣੀਏ ਸਾਰੀ ਗੱਲਬਾਤ ਕਿ ਉਕਤ ਜਿਹੜੇ ਹੀਰ ਕੇ ਗੁੱਜਰ ਨੇ ਉਹ ਭਾਈ ਜਗਜੀਤ ਸਿੰਘ ਨੂੰ ਪੈਸੇ ਦੇਣ ਸੰਬੰਧੀ ਕੀ ਕਹਿ ਰਹੇ ਨੇ।
ਹਾਂਜੀ।
ਹਾਂਜੀ ਹਾਂਜੀ ਕਰੀਮ ਜੀ ਬੋਲੋ।
ਹਾਂਜੀ ਹਾਂਜੀ।
ਹਾਂ ਦੱਸ ਮੇਰਾ ਭਰਾ।
ਹੁਣ ਮੇਰਾ ਭਰਾ ਕਿਵੇਂ ਕਰਨੀ ਦੱਸ?
ਮੈਂ ਦੱਸ ਤੇ ਦਿੱਤਾ ਵੀਰ, ਪਰਚਾ ਕਰਾਉਣਾ ਹੀ ਕਰਨੀ ਹੀ ਕਰ, ਜਿੱਦਾਂ ਇਹਨਾਂ ਕਰਨੀ ਇਦਾਂ ਕਰਵਾ ਲਈ ਇਹਨਾਂ।
ਉਹ ਇਹਨਾਂ ਨੇ ਬਸ ਕੀ ਕਰਨਾ, ਪਰਚਾ ਤੇ ਹੋ ਗਿਆ ਤੇ ਚੱਲ ਗਲਤੀ।
ਨਹੀਂ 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 ਬਾਬਿਓ ਨਹੀਂ, ਜੋ ਮਰਜ਼ੀ ਕਹਿ ਦੇਣ, ਭਾਵੇਂ ਦਸ ਲੱਖ ਰੁਪਇਆ ਦੇਣ, ਭਾਵੇਂ ਪੰਦਰਾਂ ਲੱਖ ਰੁਪਇਆ ਦੇਣ। ਹੁਣ ਵੀਰ ਜੀ ਇਹਨਾਂ ਦੇ ਪਰਚਾ ਹੋ ਗਿਆ ਵਾ, ਹੁਣ ਮੇਰੇ ਵੱਸ ਦੀ ਕੋਈ ਗੱਲ ਨਹੀਂ ਆ। ਇਹਨਾਂ ਨੂੰ ਉਦੋਂ ਸੋਚਣਾ ਚਾਹੀਦਾ ਵੀ ਸੰਸਥਾ ਵਾਲੇ ਆਏ ਆ ਕੋਈ, ਮੈਂ ਹੁਣ ਮੇਰੇ ਮੂੰਹ ਸੁਣ ਲੱਗਾ ਸੀ ਇਹ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਸੰਸਥਾ ਵਾਲੇ ਘਰੇ ਆਏ ਆ, ਇੱਕ ਬੇਵਕੂਫ ਥੋੜੀ ਆਏ। ਠੀਕ ਆ, ਘਰੇ ਆਏ, ਘਰੇ ਆਏ ਨੂੰ ਤਾਂ ਪਤਾ ਦੁਸ਼ਮਣ ਨੂੰ ਵੀ ਨਹੀਂ ਬੰਦਾ ਮਾੜਾ ਚੰਗਾ ਬੋਲਦਾ ਜਿੱਦਾਂ ਇਹ ਬੋਲਦੇ ਸੀ ਇਹ।
ਹਾਂ, ਨਹੀਂ ਇਹਨਾਂ ਨੇ ਇੰਨੀ ਗੱਲ ਦਾ ਉਹ ਉਹਨਾਂ ਵਿੱਚੋਂ ਤੇ ਕੋਈ ਨਹੀਂ।
ਯਾਰ ਕਿਉਂ ਨਹੀਂ ਕੋਈ ਨਹੀਂ, ਮੈਂ ਤੈਨੂੰ ਮੈਂ ਤੈਨੂੰ ਵੀਡੀਓ ਵਿਖਾਊਂਗਾ, ਮੈਨੂੰ ਵੀਡੀਓ, ਮੇਰੀ ਵੀਡੀਓ ਵੇਖੀ। ਇਹਨਾਂ ਇਹ ਤੇ ਹਵਾ 'ਚ ਗੱਲਾਂ ਕਰਦੇ, ਇਹਨਾਂ ਤੇ ਰੱਬ ਨੂੰ ਟੱਬ ਸਮਝਿਆ ਇਹਨਾਂ ਲੋਕਾਂ ਨੇ। ਇਹਨਾਂ ਘਰੇ ਗਿਆ ਮੈਂ, ਇਹਨਾਂ ਦੇ ਘਰੇ ਦੁਬਾਰਾ ਲੈ ਕੇ ਉਹਨਾਂ ਨੂੰ, ਠੀਕ ਆ ਜੀ।
ਹਾਂ ਨਹੀਂ
ਇਹਨਾਂ ਨੇ ਮੰਨਿਆ ਸੀਗਾ ਵੀ ਅਸੀਂ ਉਹਦੇ ਜਿਹੜਾ ਮਿਹਨਤ ਦਵਾਂਗੇ, ਠੀਕ ਆ, ਉਹ ਵੀ ਇੱਕ ਲੱਖ ਰੁਪਇਆ, ਬਹੁਤੀ ਜ਼ਿਆਦਾ ਮਿਹਨਤ ਨਹੀਂ ਕੋਈ ਵੀ ਵੀ ਦਸ ਲੱਖ ਦੇਦਾ ਜਾਂ ਪੰਜ ਲੱਖ ਰੁਪਇਆ ਦਿੱਤਾ, ਸਿਰਫ ਇੱਕ ਲੱਖ ਰੁਪਇਆ ਮਿਹਨਤ ਸੀਗੀ।
ਹਾਂ
ਉਹ ਵੀ ਇਹ ਮੰਨੇ, ਵੀਡੀਓ ਬਣਾਈ ਤੇ ਘਰੇ ਗਿਆ ਇਹਨੂੰ ਮੁੱਕਰ ਕੇ ਕਹਿੰਦੇ ਅਸੀਂ ਕੋਈ ਪੈਸਾ ਨਹੀਂ ਦੇਣਾ, ਜੋ ਕਰਨਾ ਕਰ ਲਓ। ਹੁਣ ਚੀਕਾਂ ਕਿਉਂ ਮਾਰਦੇ ਹੇਰੇ?
ਹੈਲੋ।
ਹਾਂਜੀ।
ਬਾਬਾ ਜੀ।
ਹਾਂਜੀ ਹਾਂਜੀ।
ਭਾਜੀ ਤੁਸੀਂ ਧਾਰਮਿਕ ਬੰਦੇ ਹੋ, ਤੁਸੀਂ ਮਿਹਰਬਾਨੀ ਵਾਲੇ ਬੰਦੇ ਹੋ, ਮਾਫ ਕਰਨ ਵਾਲੇ ਬੰਦੇ ਹੋ।
ਨਹੀਂ ਬਾਬੇ, ਮਿਹਰਬਾਨੀ ਵਾਲੇ ਬੰਦੇ ਕੌਣ, ਤੁਸੀਂ ਕੌਣ ਬੋਲਦੇ ਜੀ?
ਮੈਂ ਉਹਨਾਂ ਦੀ ਗਲਤੀ ਆ। ਅਸੀਂ ਅਸੀਂ ਵੀ ਤੇ ਨਾਲੋਂ ਬੋਲਣ ਦੇ ਇੱਥੋਂ। ਨਾਲ ਵੀਰੇ।
ਨਹੀਂ ਮੇਰੀ ਗੱਲ ਸੁਣ, ਮਿਹਰਬਾਨੀ ਵਾਲੇ ਬੰਦਿਆਂ ਕਰਕੇ ਵੀਰੇ ਅਸੀਂ ਉਹਨਾਂ ਦੇ ਉਦੋਂ ਪਰਚਾ ਨਹੀਂ ਸੀ ਕਰਾਇਆ, ਅਸੀਂ ਉਹਨਾਂ ਦੇ ਕਹਿਣ ਤੇ ਘਰੇ ਗਿਆ ਨਹੀਂ, ਪਰਚਾ ਪਹਿਲੇ ਦਿਨ ਹੀ ਹੋ ਜਾਣਾ ਸੀ ਇਹਨਾਂ ਦੇ ਉੱਤੇ, ਠੀਕ ਹੈ ਜੀ।
ਆ ਮੇਰੇ ਚਾਚੇ ਦਾ ਮੁੰਡਾ ਵਾ।
ਇਹ ਇਹ ਕਹਿੰਦੇ ਵੀਰ ਸਾਡੇ ਤੇ ਪਰਚਾ ਨਾ ਕਰਾਇਓ, ਅਸੀਂ ਜਿਹੜੀ ਮਿਹਨਤ ਵਾ ਇਹਦੀ ਮੰਨ ਮੰਨ ਮਤਲਬ ਕਿ ਮਿਹਨਤ ਦੇਵਾਂਗੇ। ਤੁਸੀਂ ਮੰਨੋ, ਤੁਸੀਂ ਮੰਨ ਕੇ ਚਲੋ ਹੁਣ ਵੀ ਪਰਚਾ ਹੋਣ ਲੱਗਾ ਸੀ, ਇਹਨਾਂ ਨੇ ਪੰਚਾਇਤ ਨੂੰ ਵਿੱਚ ਪਾ ਕੇ ਮੇਰੇ ਤੇ ਚਲੋ ਆ ਇੱਕ ਵਾਸਤਾ ਪਾਦਾ ਵੀ ਚੱਲ ਤੇਰਾ ਸੇਵਾ ਦਾ ਕੰਮ ਆ, ਤੂੰ ਸਾਡੇ ਬੱਚਿਆਂ ਦਾ ਸੋਚ, ਹਨਾ। ਚਲੋ ਮੈਂ ਇਹਨਾਂ ਦੀ ਮੰਨ ਲਈ, ਪੰਚਾਇਤ ਦੀ ਮੰਨ ਲਈ, ਇੱਕ ਲੱਖ ਰੁਪਈਆ ਇਹਨਾਂ ਨੇ ਪੰਚਾਇਤ 'ਚ ਮੰਨ ਲਿਆ ਕਿ ਅਸੀਂ ਇੱਕ ਲੱਖ ਰੁਪਈਆ ਦੋਵਾਂ ਬੰਦਿਆਂ ਦਾ ਦੇਵਾਂਗੇ ਸਤਾਰਾਂ ਸਾਲਾਂ ਦਾ। ਵੇਖ ਲਓ ਇੱਕ ਲੱਖ ਰੁਪਈਆ ਕਿਤੇ ਕਿੰਨਾ ਕੁ ਹੁੰਦਾ ਦੋਵਾਂ ਬੰਦਿਆਂ ਦਾ, ਇੱਕ ਬੰਦੇ ਦਾ ਪੰਜਾਹ ਹਜ਼ਾਰ ਰੁਪਈਆ, ਉਹ ਵੀ ਤਾਦ ਵੀ ਜੇ ਇਹਦਾ ਪਰਿਵਾਰ ਲੱਭ ਜੇ ਤਾਂ। ਹੁਣ ਪੰਚਾਇਤ 'ਚ ਮੰਨੇ ਆ, ਵੀਡੀਓ ਬਣੀ ਆ, ਪੰਚਾਇਤ 'ਚ ਮੁੱਕਰ ਗਏ ਤੇ ਇਹ ਬੰਦਿਆਂ ਦਾ ਕੀ ਹਾਲ ਹੋਵੇ?
ਉਹ ਬਾਬਾ ਜੀ, ਉਹ ਪਾ- ਉਹ ਪਾਰਟੀ ਦੂਜੀ ਸੀ ਤੇ ਉਹਨਾਂ ਪਾ- ਉਹਨਾਂ ਪ- ਪਿੰਡ ਦੇ ਬੰਦਿਆਂ ਕਰਕੇ ਉਹ ਬੋਲ ਪਿਆ, ਤੁਹਾਡੇ ਨਾਲ ਥੋੜਾ ਬੋਲਦੇ ਸੀ, ਮਰ ਗਏ ਵੀ ਉਹ ਤੁਹਾਨੂੰ ਤੇ ਕਹਿੰਦੇ ਬਾਬੇ ਸਾਨੂੰ ਜੋ ਮਰਜ਼ੀ ਕਹਿ ਬਾਬਾ ਜੀ।
ਓਏ ਨਹੀਂ ਵੀਰੇ, ਜਦੋਂ ਪੈਸੇ ਤੇ ਇਹਨਾਂ ਪੈਸੇ, ਮੇਰੀ ਗੱਲ ਸੁਣ, ਪੈਸੇ ਤੇ ਮੈਂ ਦਵਾਉਣ ਡਿਆ ਨਾ, ਬੋਲਣ ਦੀ ਲੋੜ ਵੀ ਕੀ ਸੀ? ਉਹ ਮੇਰੇ ਨਾਲ ਆਏ ਸੀਗੇ, ਮੈਂ ਲੈ ਕੇ ਆਂਦਾ ਸੀ ਉਹਨਾਂ ਨੂੰ, ਠੀਕ ਹੈ ਜੀ।
ਬਾਬਾ ਬਾਬਾ ਜੀ, ਉਹ ਤੁਹਾਡੇ ਕਰਕੇ ਨਹੀਂ ਬੋਲਦੇ, ਮਰ ਕੇ ਵੀ ਨਹੀਂ ਬੋਲਦੇ, ਉਹ ਬੋਲਦੇ ਪਿੰਡ ਦੇ ਕਰਕੇ ਬੋਲ ਪਏ ਆ ਯਾਰ, ਗਲਤੀ।
ਜਦੋਂ ਜਦੋਂ ਇਹ ਇਹਨੇ ਹੀ ਇਹ ਇਹ ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ, ਇਹਨੇ ਮੀ- ਜਿਹੜਾ ਮੇਨ ਗੁੱਜਰ ਇਹਨਾਂ ਦਾ, ਮੀਆਂ ਗੁੱਜਰ ਜਿਹੜਾ, ਉਹਨੇ ਬੰਦੇ ਨੇ ਆਪ ਕਿਹਾ ਸੀਗਾ ਕਿ ਅਸੀਂ ਕੋਈ ਪੈਸਾ ਨਹੀਂ ਦੇਣਾ, ਜੋ ਕਰਨਾ ਕਰ ਲਓ। ਫਿਰ ਉਦੋਂ ਉਦੋਂ ਸੋਚਦੇ ਨਾ ਵੀ ਸਾਡੇ ਤੇ ਕਾਰਵਾਈ ਨਾ ਹੋ ਜੇ। ਜਦੋਂ ਮੈਂ ਇਹਨਾਂ ਨੂੰ ਘਰੋਂ ਕਹਿ ਕੇ ਗਿਆ ਹਾਂ ਵੀ ਬਈ ਤੁਹਾਡੇ ਤੇ ਕਾਰਵਾਈ ਹੋ ਜਾਣੀ ਜੇ, ਮੇਰਾ ਨਾਂ ਵਟਾ ਦਿਓ ਜੇ ਮੈਂ ਕਾਰਵਾਈ ਨਾ ਕਰਾਈ ਤਾਂ।
ਬਾਬਾ ਜੀ, ਤੁਹਾਨੂੰ ਤਾਂ ਮਰ ਕੇ ਵੀ ਨਹੀਂ ਸੀ ਕਹਿੰਦੇ, ਤੁਸੀਂ ਭਾਵੇਂ ਗਾਲਾਂ ਕੱਢਦੇ ਹੋ ਤਾਂ ਵੀ ਨਹੀਂ ਤੁਹਾਨੂੰ ਕਹਿੰਦੇ, ਉਹ ਪਿੰਡ ਦੇ ਬੰਦੇ ਕਰਕੇ ਬੰਦਾ ਬੋਲ ਪਿਆ।
ਭਾਜੀ, ਮੇਰੀ ਗੱਲ ਸੁਣੋ, ਪੈਸੇ ਪੈਸੇ ਦਵਾਉਣ ਮੈਂ ਲੈ ਕੇ ਗਿਆ ਸੀ ਨਾ, ਮੈਨੂੰ ਕਹਿੰਦੇ ਮੈਨੂੰ ਕਹਿੰਦੇ ਵੀ ਅਸੀਂ ਪੈਸੇ ਦਿੰਨੇ ਆ। ਮੈਨੂੰ ਤੇ ਉਦੋਂ ਦਾ ਇਹਨਾਂ ਨੇ ਕ- ਆਖਿਆ ਵੀ ਜਾ ਜੋ ਕਰਨਾ ਕਰ ਲੈ। ਮੈਨੂੰ ਕਹਿੰਦਾ ਵੀ ਮੈਂ ਅਸੀਂ ਪੈਸੇ ਮੰਨੇ ਹੀ ਨਹੀਂ ਹਾਂ।
ਬਾਬਾ ਜੀ, ਇੰਨਾ ਵੱਡਾ ਪੁੰਨ ਕਰਨ ਦੇ ਸਾਰੀ ਦੁਨੀਆ 'ਚ, ਇੰਨਾ ਵੱਡਾ ਪੁੰਨ ਕਰਨ ਦੇ, ਇੱਕ ਮਾਫੀ ਦੇ ਦੇ, ਰੱਬ ਵੀ ਦੇ ਦਿੰਦਾ।
ਨਹੀਂ ਬਾਬਿਓ, ਮੈਂ ਮਾਫੀ ਮੰਗਦਾ। ਹੁਣ ਕੁਝ ਵੀ ਨਹੀਂ ਹੋਣਾ, ਹੁਣ ਕੁਝ ਵੀ ਨਹੀਂ ਹੋਣਾ। ਇਹਦੇ ਨਾਲ ਦੂਜੇ ਲੋਕਾਂ ਨੂੰ ਵੀ ਇੱਕ ਸਬਕ ਆ ਜਾਊਗਾ ਵੀ ਸੰਸਥਾ ਵਾਲੇ ਵਾਕਈ ਦਮ ਰੱਖਦੇ ਆ ਪਰਚਾ ਕਰਾਉਣ ਦਾ ਕਿ ਨਹੀਂ ਰੱਖਦੇ।
ਬਾਬਾ ਜੀ, ਮਾਫ ਕਰੋ, ਰੱਬ ਵੀ ਮਾਫ ਕਰਦਾ, ਇੱਕ ਵਾਰੀ ਮਾਫੀ ਦੇ ਦਿਓ, ਮਾਫੀ ਦੇਣ ਵਾਲੇ ਬੰਦੇ ਹੋ ਤੁਸੀਂ।
ਨਹੀਂ ਨਹੀਂ, ਮਾਫ ਨਹੀਂ ਹੁਣ ਕਰਨਾ। ਤੁਸੀਂ ਉਸ ਬੰਦੇ ਦੀ ਇਹ ਉਸ ਬੰਦੇ ਦੀ ਸਤਾਰਾਂ ਸਾਲਾਂ ਦੀ ਜਿਹੜੀ ਉਮਰ ਵਾ, ਉਹ ਵਾਪਸ ਲਿਆ ਸਕਦੇ ਇਹ ਲੋਕ?
ਤੇ ਕਰ ਮਾਫ ਯਾਰ, ਰੱਬ ਦਾ ਰੱਬ ਵੀ ਮਾਫ ਕਰਦਾ, ਇੱਕ ਮਾਫੀ ਦੇ ਦਿਓ।
ਵਾ ਮੈਂ ਨਹੀਂ ਬਾਈ ਜੀ, ਮਾਫ ਇਹਨਾਂ ਨੂੰ ਕਰਤਾ ਸੀਗਾ, ਮਾਫ ਇਹਨਾਂ ਨੂੰ ਕਰਤਾ ਸੀਗਾ, ਇਸੇ ਕਰਕੇ ਦਸ ਦਿਨ ਇਹਨਾਂ ਦੇ ਪਰਚਾ ਨਹੀਂ ਸੀ ਕਰਾਇਆ। ਮੈਂ ਨਾਲੇ ਆਪਣੀ ਇਨਸਲਟ ਕਰਵਾਈ, ਨਾਲੇ ਜਿਹੜਾ ਪਰਿਵਾਰ ਲੈ ਕੇ ਗਿਆ ਉਹਨਾਂ ਦੀ ਇਨਸਲਟ ਹੋਈ, ਨਾਲੇ ਜਿਹੜੇ ਪਿੰਡ ਦੇ ਭਾਈਚਾਰਾ ਲੋਕ ਲੈ ਕੇ ਉਹਨਾਂ ਦੀ ਇਨਸਲਟ ਹੋਈ। ਠੀਕ ਹੈ ਜੀ। ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਡੇ ਵਿਰੋਧੀ ਯਾਰ ਇਹ ਤੇ ਮਤਲਬ ਕਿ ਧੱਕੇਸ਼ਾਹੀ ਕਰਦੇ ਲੋਕ। ਹੁਣ ਨਹੀਂ ਵੀਰੇ, ਪਤਾ ਗੱਲ ਕੀ ਆ, ਮੇਰਾ ਹੁਣ ਤਰਲਾ ਕੱਢਣ ਦੀ, ਮੇਰੀ ਗੱਲ ਸੁਣੋ, ਇਹਨਾਂ ਗੱਲ ਹੁਣ
ਬਾਬਾ ਜੀ, ਤੁਹਾਡਾ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਪਤਾ ਸੀ ਬਾਬਾ ਜੀ ਐ ਤੁਸੀਂ ਬਾਬਾ ਜੀ ਤੁਸੀਂ ਜੋ ਮਰਜ਼ੀ ਕਹਿੰਦੇ ਹੋ, ਫੇਰ ਬੈਠੇ ਪਿੰਡ ਦੇ ਕਰਕੇ ਯਾਰ, ਤੇ ਉਹ ਮਾਫੀ ਦੇ ਦੇ ਯਾਰ, ਮਾਫ ਕਰ ਦੇ ਯਾਰ, ਬੰਦਾ ਬੰਦਾ ਮਰ ਵੀ ਜਾਂਦਾ, ਮਾਫ ਕਰ ਦਿੰਦੇ ਆ।
ਨਹੀਂ ਭਰਾ, ਨਹੀਂ, ਮਾਫੀ ਮਾਫੀ ਮੈਂ ਬਈ ਮੈਂ ਮਾਫੀ ਦੇਣ ਵਾਲਾ ਕੌਣ ਹੁੰਨਾ ਵਾ? ਮੇਰਾ ਕਿਹੜਾ ਕੁਝ ਵਿਗਾੜਿਆ ਤੁਸੀਂ? ਠੀਕ ਹੈ ਜੀ। ਅ, ਨਹੀਂ, ਮਾਫੀ ਮੰਗਿਓ ਰੱਬ ਤੋਂ ਜਿਹਦਾ ਮਾਫੀ ਬਾਈ ਜੀ ਮੇਰੀ ਗੱਲ ਸੁਣੋ, ਮਾਫੀ ਮੰਗਣੇ ਰੱਬ ਕੋਲੋਂ ਜਿਹਦਾ ਕਹਿੰਦਾ ਵੀ ਮੈਂ ਹੱਜ ਕਰਕੇ ਆਇਆ ਤੇ ਮੈਂ ਇਹੋ ਜਿਹੇ ਕੰਮ ਨਹੀਂ ਕਰਦਾ।
ਬਾਬਾ ਜੀ, ਮਾਫੀ ਤੁਸੀਂ ਦੋਵੇਂ ਦੇ ਇਹਨਾਂ ਦਾ।
ਠੀਕ ਹੈ ਜੀ। ਜਿੱਦਣ ਮੈਂ ਇਹਨਾਂ ਕੋਲ ਦੁਬਾਰਾ ਗਿਆ, ਅੰਦਰ ਨਮਾਜ਼ ਪੜ੍ਹਨ ਦਿਆ ਸੀਗਾ। ਚਲੋ ਸਾਰੇ ਧਰਮ ਪਵਿੱਤਰ ਆ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦਾ, ਪਰ ਜੇਕਰ ਮੈਂ ਅੰਮ੍ਰਿਤ ਛਕ ਕੇ ਕਿਸੇ ਧੀ ਭੈਣ ਨਾਲ, ਕਿਸੇ ਅ, ਅ, ਇਹੋ ਜਿਹੇ ਵਿਚਾਰੇ ਨਾਲ, ਕਮਜ਼ੋਰ ਬੰਦੇ ਨਾਲ ਮਾੜਾ ਚੰਗਾ ਕਰੂੰਗਾ ਤੇ ਮੇਰਾ ਅੰਮ੍ਰਿਤ ਛਕੇ ਦਾ ਕੀ ਫਾਇਦਾ ਹੋਊਗਾ?
ਸੱਚੀ ਗੱਲ ਹੈ ਜੀ, ਸੱਚੀ ਗੱਲ ਹੈ, ਬਿਲਕੁਲ ਜੀ।
ਠੀਕ ਹੈ ਜੀ। ਬਾਈ ਜੀ, ਹੁਣ ਇਹ ਰੱਬ ਤੋਂ ਮਾਫੀ ਮੰਗਣ, ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ। ਮਾਮਲਾ ਜਿਹੜਾ ਮੈਂ ਵਾਹਿਗੁਰੂ ਨੇ ਇੰਨਾ ਹਾਈ ਲੈਵਲ ਤੇ ਕਰ ਦਿੱਤਾ ਨਾ ਇਹਨਾਂ ਦਾ ਵੀ ਹੁਣ ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ।
ਬਾਬਾ ਜੀ, ਰੱਬ ਦਾ ਵਾਸਤਾ ਹੀ ਕੁਝ ਕਰ ਦੋ ਯਾਰ ਥੋੜਾ ਬਹੁਤਾ ਫਿਰ।
ਨਹੀਂ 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 ਬਾਬਿਓ, ਨਹੀਂ ਨਹੀਂ, ਹੁਣ ਇਹਨਾਂ ਦੀ ਅਰੈਸਟ ਪਊਗੀ। ਜੇ ਅਰੈਸਟ ਨਹੀਂ ਹੁੰਦੀ ਤੇ ਇਸ ਤੋਂ ਹੋਰ ਵੱਡੀ ਕਾਰਵਾਈ ਹੋਊਗੀ। ਫਿਰ ਇਹਨਾਂ ਦੇ ਪਰਿਵਾਰ ਜਿਹੜੇ ਭੈਣਾਂ ਵਾ, ਉਹਨਾਂ ਨੂੰ ਵੀ ਉਹਨਾਂ ਨੇ ਤੰਗ ਕਰਨਾ ਵਾ। ਹਾਲਾਂਕਿ ਅਸੀਂ ਭੈਣਾਂ ਦੇ ਵਿਰੁੱਧ ਨਹੀਂ ਆ, ਅਸੀਂ ਭੈਣਾਂ ਦਾ ਚਾਹੁੰਦੇ ਨਾਂ ਲਿਖਾ ਸਕਦੇ, ਪਰ ਹਜੇ ਇੱਕ ਦੋ ਖਾਲੀ ਰਖਾਏ ਆ। ਜੇ ਇਹਨਾਂ ਦੀ ਨਹੀਂ ਅਰੈਸਟ ਪੈਂਦੀ, ਇਹ ਹਜੇ ਭਗੌੜੇ ਆ ਹਨਾ, ਜੇ ਇਹਨਾਂ ਦੀ ਨਹੀਂ ਅਰੈਸਟ ਪੈਂਦੀ ਫਿਰ ਅਸੀਂ ਇਹਨਾਂ ਤੇ ਹੋਰ ਅਗਲੀ ਕਾਰਵਾਈ ਕਰਾਵਾਂਗੇ, ਇਹਨਾਂ ਦਾ ਸਾਰਾ ਮਾਲ ਜ਼ਬਤ ਕਰਾਵਾਂਗੇ। ਧੰਨਵਾਦ ਜੀ।
ਆ ਜਾ ਰੱਬ ਦੇ।
ਹੱਦ ਇਹਨਾਂ।
ਹਾਂਜੀ ਵੀਰ।
ਹਾਂਜੀ ਹਾਂਜੀ।
ਦੱਸ ਹੁਣ ਕਿੱਦਾਂ ਕਰਨੀ?
ਹੈਲੋ।
ਹਾਂਜੀ ਹਾਂਜੀ।
ਵੀਰ ਜੀ, ਤੁਹਾਡੀ ਹੁਣੇ ਕਰਾਈ ਤਾਂ ਹੈਗੀ ਗੱਲ, ਤੁਹਾਨੂੰ ਦੱਸਿਆ ਤਾਂ ਹੈਗਾ ਨਾ ਕਿੱਦਾਂ ਕਰਨੀ ਆ।
ਹਾਂ, ਕਰਾਈ ਵੀਰ ਨਾਲ ਗੱਲ, ਵੀਰ ਜੱਗੀ ਨਾਲ ਕਰਾ।
ਹੈਂ? ਵੀਰ ਜੀ, ਉਹ ਕਹਿੰਦੇ ਨਹੀਂ ਕਰਨੀ ਗੱਲ। ਉਹਨਾਂ ਦੇ ਭਰਾ।
ਨਹੀਂ, ਮੇਰੀ ਗੱਲ ਕਰਾ ਵੀਰ ਨਾਲ।
ਇੱਕ ਮਿੰਟ ਹੋਲਡ ਰੱਖਿਓ।
ਹਾਂ, ਮੇਰੀ ਗੱਲ ਕਰਾ।
ਹੈਲੋ।
ਹਾਂਜੀ ਵੀਰ।
ਮੈਂ ਕਿਹਾ ਭਰਾ ਬੇਨਤੀ ਆ ਤੇਰੇ ਅੱਗੇ ਮੇਰੇ ਵੀਰ, ਹੋਰ ਕੋਈ ਗੱਲ ਕਰਨੀ ਕਰ ਲੈ, ਇਸ ਮੈਟਰ 'ਚ ਮੇਰੇ ਨਾਲ ਗੱਲ ਨਾ ਕਰੀ ਮੇਰਾ ਭਰਾ। ਇਹਨਾਂ ਇਹਨਾਂ ਦਾ ਹੁਣ ਹੱਲ ਇਹਨਾਂ ਦਾ ਹੱਲ ਜੋ ਹੋਣਾ ਸੀ ਉਹ ਹੋ ਗਿਆ ਵਾ, ਠੀਕ ਆ ਜੀ।
ਦੇਖਾ ਮੇਰੀ ਗੱਲ ਸੁਣ ਮੇਰਾ ਵੀਰ।
ਇਹ ਬੰਦਿਆਂ ਨੂੰ ਰੱਬ ਭੁੱਲਿਆ ਸੀ, ਇਹਨਾਂ ਨੂੰ ਬਸ ਰੱਬ ਹੀ ਚੇਤੇ ਕਰਾਇਆ ਵਾ।
ਉਹ ਚੱਲ ਪਤਾ ਕੀ ਹੈ ਵੀਰ, ਪੈ ਪੂਏ ਉਧਰ ਵੀ ਲਾਣੇ ਹੀ ਏ।
ਨਹੀਂ ਨਹੀਂ, ਪੈਸਿਆਂ 'ਚ ਕਿੰਨਿਆਂ 'ਚ ਖਰੀਦ ਲੋਗੇ ਮੈਨੂੰ, ਕਿੰਨੇ ਦਓਗੇ ਮੈਨੂੰ, ਕਿੰਨੇ ਕੁ ਪੈਸਿਆਂ 'ਚ ਖਰੀਦ ਸਕਦੇ ਜੀ?
ਤੈਨੂੰ ਤੇਰੀ ਮਿਹਨਤ ਤਰਲਾ ਹੀ ਕਰਨੀ, ਤੈਨੂੰ ਕਿੰਨੇ ਕੁ ਦੇਣੇ ਆ?
ਆਹੋ। ਨਹੀਂ ਨਹੀਂ, ਤੁਸੀਂ ਆਖਿਆ ਨਾ ਉੱਧਰ ਵੀ ਦੇਣੇ ਹੀ ਆ।
ਜਿੰਨੇ ਦੇਣ ਜੋਗੇ ਉਨੇ ਦੇਣੇ, ਤੈਨੂੰ ਵੱਧ ਨਹੀਂ ਦੇਣੇ।
ਕਿੰਨੇ ਦੇ ਸਕਦੇ ਜੇ?
ਤੈਨੂੰ ਤੂੰ ਕਿੰਨੇ ਆਂਦਾ ਆਂਦਾ ਵਾ ਦੱਸ।
ਇਹ ਦੱਸਣਾ ਕਿੰਨੇ ਆਂਦੇ ਆ।
ਨਹੀਂ, ਤੂੰ ਦੱਸ ਫਿਰ ਮੈਂ ਪੁੱਛ ਕੇ ਦੱਸਦਾ।
ਕੀਤੀ ਨਾ ਵੀ ਸ਼ੁਰੂਆਤ ਤੁਸੀਂ ਕੀਤੀ ਆ ਨਾ ਵੀ ਉੱਧਰ ਵੀ ਦੇਣੇ ਆ, ਵਕੀਲਾਂ ਨੂੰ ਵੀ ਦੇਣੇ ਆ ਤੇ ਤੈਨੂੰ ਦੇ ਦਿੰਦੇ ਆ।
ਉਹੋ ਹੀ ਗੱਲ ਹੈ, ਮੈਂ ਕਿਹਾ ਆਪਾਂ ਸਿੱਧੀ ਕਰ ਲਈ ਗੱਲ, ਤੂੰ ਭਰਾ ਮੇਰਾ।
ਉਹ ਕਿੰਨੇ ਦੇ ਸਕਦੇ ਆ?
ਤੇ ਮੇਰੇ ਤੇ ਮੈਨੂੰ ਲੈਣ ਇੱਥੇ ਗਗੜਿਆਲ ਆਏ, ਉਹ ਕਿਸੇ ਨੇ ਕਿਹਾ ਇਹਦੀ ਭਰਾ ਬਣੇ ਵਾ, ਇਹਨੂੰ ਜਾਣ ਪਛਾਣ ਤੇ ਨਵੇੜ ਮੇਰਾ ਵੀਰ।
ਕਿੰਨੇ ਦੇ ਪੈਸੇ ਦੇ ਸਕਦੇ? ਨਹੀਂ, ਕਿੰਨੇ ਪੈਸੇ ਦੇ ਸਕਦੇ ਆ ਇਹ?
ਇਹਨਾਂ ਨੇ ਕੀ ਦੇਣਾ ਵਿਚਾਰਿਆਂ ਨੇ, ਚਲੋ ਲਾ ਲਓ ਪੰਜਾਹ ਹਜ਼ਾਰ ਰੁਪਈਆ।
ਮੇਰਾ ਨਾ ਜਿਹੜਾ ਜ਼ਮੀਰ ਆ ਨਾ, ਨਾ ਇਹ ਪੰਜਾਹ ਹਜ਼ਾਰ ਖਰੀਦ ਸਕਦੇ ਆ ਤੇ ਨਾ ਇਹ ਪੰਜ ਲੱਖ ਚ ਤੇ ਨਾ ਇਹ ਪੰਜਾਹ ਕਰੋੜ ਦੇ ਵਿੱਚ, ਠੀਕ ਹੈ ਜੀ।
ਹਾਂਜੀ। ਹਾਂ ਹਾਂਜੀ ਹਾਂਜੀ।
ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਵਾ, ਠੀਕ ਹੈ ਜੀ।
ਹਾਂਜੀ ਹਾਂਜੀ।
ਰੱਬ ਨੇ ਬਹੁਤ ਕੁਝ ਦਿੱਤਾ ਮੈਨੂੰ ਘਰੇ, ਮੈਂ ਉਹਨੇ 'ਚ ਹੀ ਖੁਸ਼ ਹਾਂ। ਬਸ ਇਹਨਾਂ ਬੰਦਿਆਂ ਨੇ ਇੱਕ ਇਨਸਾਨੀਅਤ ਦਾ ਘਾਣ ਕੀਤਾ ਵਾ ਤੇ ਇਹਨਾਂ ਨੂੰ ਜਰਾਬ ਚੁੱਕੇ ਕਰਾਉਣਾ ਬਸ। ਅੱਜ ਤੂੰ ਮੈਨੂੰ ਕਹਿ ਦਿੱਤਾ ਵਾ ਕਿ ਬਈ ਤੈਨੂੰ ਮਤਲਬ ਕਿ ਦੇ ਦਿੰਦੇ ਆ, ਦੁਬਾਰਾ ਮੈਨੂੰ ਇਹ ਗੱਲ ਨਾ, ਠੀਕ ਆ। ਤਾਂ ਭਰਾ ਤੇਰਾ ਧੰਨਵਾਦ, ਤੇਰੀ ਮੈਂ ਇੱਜ਼ਤ ਕਰਦਾ ਵਾਂ, ਚਲੋ ਤੂੰ ਮੈਨੂੰ ਪੁਰਾਣਾ ਜਾਣਦਾ ਵਾਂ, ਪਰ ਇਸ ਮੈਟਰ ਦੇ ਵਿੱਚ ਵੀਰ ਮੈਂ ਤੇਰਾ ਕੋਈ ਹੈਲਪ ਨਹੀਂ ਕਰ ਸਕਦਾ।
ਤੇ ਏਦਾਂ ਕਰ ਫਿਰ।
ਜੇ ਤੂੰ ਚਾਹੁੰਦਾ ਵਾ ਨਾ ਕਿ ਤੇਰੀ ਮੈਂ ਹੈਲਪ ਕਰਾਂ, ਤੇ ਹੁਣ ਜਿੰਨੇ ਵੀ ਆਪਣੇ ਹੀਰ ਜਿਹੜੇ ਤੁਹਾਡੀ ਬਰਾਦਰੀ ਦੇ ਭਰਾ ਵਾ, ਉਹਨਾਂ ਨੂੰ ਇੱਕ ਵਾਰੀ ਕਹਿ ਦੇ, ਅੱਜ ਇੱਕ ਵਾਰੀ ਕਹਿ ਦੇ ਕਿ ਵੀਰ ਜੀ ਜੇ ਕੋਈ ਬੰਦਾ ਰੱਖਿਆ ਜੇ ਤੇ ਦੱਸ ਦੋ, ਅਸੀਂ ਚੁੱਪ ਚਪੀਤੇ ਆਣ ਕੇ ਲੈ ਜਾਂਗੇ।
ਹਾਂ ਹਾਂਜੀ।
ਪਰ ਵੀਰ ਤੂੰ ਬਾਅਦ ਵਿੱਚ ਫਰਮਾਇਸ਼ਾਂ ਨਾ ਪਾਇਆ ਕਰ ਮੇਰਾ ਭਰਾ।
ਹਾਂ।
ਹੁਣ ਦੱਸ ਪਤਾ ਕੀ ਗੱਲ ਹੈ?
ਤੂੰ ਉੱਥੇ ਵੀ ਤੈਨੂੰ ਪਤਾ ਨਾ ਤੂੰ ਪੁਰਾਣੇ ਵੀ ਫਰਮਾਇਸ਼ ਪਾਈ ਸੀਗੀ, ਚੱਲ ਤੈਨੂੰ ਤੈਨੂੰ ਮੈਂ ਭਰਾ ਮੰਨਦਾ ਵਾਂ, ਠੀਕ ਹੈ ਜੀ, ਚੱਲ ਉੱਥੇ ਵੀ ਉੱਥੇ ਛੱਡ ਦਿੱਤਾ।
ਹਾਂਜੀ ਹਾਂਜੀ, ਤੂੰ ਦੱਸ।
ਤੈਨੂੰ ਉੱਥੇ ਵੀ ਇੱਕ ਗੱਲ ਕਹੀ ਸੀਗੀ ਜੀ, ਗਾਂਹ ਤੋਂ ਕੋਈ ਆਪਣੇ ਭਰਾ ਨੇ ਕਿਸੇ ਨੇ ਬੰਦਾ ਰੱਖਿਆ ਤੇ ਮੈਂ ਛੱਡਣਾ ਨਹੀਂ ਉਹ, ਠੀਕ ਹੈ ਜੀ।
ਬਿਲਕੁਲ, ਹਾਂਜੀ ਹਾਂਜੀ।
ਹੁਣ ਉਹਨਾਂ ਨੂੰ ਕਹਿ ਦੇ, ਹੁਣ ਉਹਨਾਂ ਨੂੰ ਕਹਿ ਦੇ ਕਿ ਜੇ ਕਿਸੇ ਕਿਸੇ ਨੇ ਬੰਦਾ ਰੱਖਿਆ ਵਾ ਤੇ ਹੁਣ ਮੈਨੂੰ ਦੱਸ ਦਿਓ, ਹੁਣ ਮੈਂ ਤੁਹਾਡਾ ਬੰਦਾ ਚੁੱਪ ਚਪੀਤੇ ਆਸ਼ਰਮ ਚ ਘਲਵਾ ਦੂੰਗਾ, ਪਰ ਕੱਲ ਨੂੰ ਮੇਰੀ ਫਰਮਾਇਸ਼ ਨਾ ਪਾਇਓ ਮੇਰੇ ਭਰਾ।
ਹੁਣ ਦੱਸ ਕੀ ਲੱਗਣਾ।
ਸਹੀ ਦੱਸ ਯਾਰ ਮੈਨੂੰ।
ਮੈਂ ਏਦਾਂ ਕਰ ਸਕਦਾ ਵਾਂ ਮੇਰਾ ਭਰਾ। ਹੁਣ ਮੈਨੂੰ ਫੋਨ ਨਾ ਕਰੀ ਇਸ ਮੈਟਰ ਦੇ ਵਿੱਚ, ਮੈਂ ਕੋਈ ਤੇ ਬਿਜ਼ੀ ਆ।
ਚੱਲ ਤੁਸੀਂ ਤਾਂ
ਮੈਨੂੰ ਵਾਹਿਗੁਰੂ ਨੇ ਬਹੁਤ ਕੁਝ ਘਰੇ ਦਿੱਤਾ ਵਾ, ਮੈਂ ਇਹ ਪੈਸਾ ਪੈਸਿਆਂ 'ਚ ਮੈਂ ਖਰੀਦਿਆ ਨਹੀਂ ਜਾ ਸਕਦਾ। ਪਿਆਰ ਨਾਲ ਜੋ ਮਰਜ਼ੀ ਮੈਨੂੰ ਕੋਈ ਖਰੀਦ ਲੇ, ਪਰ ਇਹਨਾਂ ਬੰਦਿਆਂ ਨੇ ਆ ਪਿਆਰ ਵਾਲੀ ਤਾਂ ਕੋਈ ਸੀਮਾ ਰਹਿਣ ਹੀ ਨਹੀਂ ਦਿੱਤੀ।
ਹਾਂ
ਜਿੱਥੇ ਜਿੱਥੇ ਪਿਆਰ ਨਾਲ ਕੰਮ ਕਰਨਾ ਤੇ ਪਿਆਰ ਨਾਲ, ਜਿੱਥੇ ਹੁਣ ਜਿੱਥੇ ਧੱਕਾ ਕਰਨਗੇ ਉੱਥੇ ਫਿਰ ਆਪਾਂ ਵੀ ਫਿਰ ਏਦਾਂ ਹੀ ਕਰਾਂਗੇ।
ਹਾਂ, ਨਹੀਂ ਨਹੀਂ, ਉਹ ਰੱਬ ਨੇ ਤੇਰੀ
ਧੰਨਵਾਦ ਜੀ।
ਉਹ।